ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਨੂੰ ਲੱਗਿਆ ਵੱਡਾ ਝਟਕਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ bikram majithia ਦੇ ਸਾਰੇ ਰਸਤੇ ਬੰਦ ਕਰ ਦਿੱਤੇ ਹਨ। ਕਾਫੀ ਲੰਮੇ ਸਮੇਂ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਵੱਲੋਂ ਅੰਦਰੋਂ ਅੰਦਰੀ ਜਾਂਚ ਕੀਤੀ ਜਾ ਰਹੀ ਸੀ, ਕਿਹੜੀਆਂ ਕੰਪਨੀਆਂ ਦੇ ਵਿੱਚ ਪੈਸੇ ਇਨਵੈਸਟ ਕੀਤੇ ਹੋਏ ਨੇ, ਕਿਹੜੇ-ਕਿਹੜੇ ਇਹਨਾਂ ਦੇ ਰਿਸ਼ਤੇਦਾਰ bikram majithia ਦੇ ਕਾਲੇ ਕੰਮਾਂ ਦੇ ਵਿੱਚ ਇਨਵੋਲਵ ਨੇ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikram singh majithia ਨੂੰ ਜੇਲ੍ਹ ਦੇ ਵਿੱਚ ਵੱਡਾ ਝਟਕਾ ਲੱਗਾ, ਕਿਉਂਕਿ ਸੀਐਮ ਪੰਜਾਬ ਨੇ bikram singh majithia ਦੇ ਜੇਲ੍ਹ ਚੋਂ ਬਾਹਰ ਆਉਣ ਦੇ ਸਾਰੇ ਰਸਤੇ ਇੱਕ ਇੱਕ ਕਰਕੇ ਬੰਦ ਕਰ ਦਿੱਤੇ ਨੇ। ਕਿਸੇ ਵੀ ਅਦਾਲਤ 'ਚੋਂ bikram singh majithia ਨੂੰ ਜ਼ਮਾਨਤ ਨਹੀਂ ਮਿਲਦੀ, ਕਿਉਂਕਿ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਦੇ ਵਿੱਚ bikram singh majithia ਜਾਂ ਕੱਚਾ ਚਿੱਠਾ ਜਿਹੜਾ ਉਹ ਅਦਾਲਤ ਦੇ ਸਾਹਮਣੇ ਪੇਸ਼ ਕਰ ਦਿੱਤਾ ਗਿਆ ਹੈ। ਕਿਵੇਂ bikram singh majithia ਨੇ ਨਸ਼ੇ ਦੀ ਤਸਕਰੀ ਕੀਤੀ, ਪੂਰੀ ਦੁਨੀਆ 'ਚ ਹਥਿਆਰ ਵੇਚੇ, ਉਹਦੇ ਬਦਲੇ ਨਸ਼ਾ ਲਿਆ, ਉਹ ਨਸ਼ਾ ਦੇਸ਼ਾਂ ਵਿਦੇਸ਼ਾਂ 'ਚ ਵੇਚਿਆ, ਪੰਜਾਬ ਦੇ ਵਿੱਚ ਵੇਚਿਆ, ਪੰਜਾਬ ਦੇ ਨੌਜਵਾਨਾਂ ਦੀ ਜ਼ਿੰਦਗੀਆਂ ਨਸ਼ੇ ਨਾਲ ਰੋਲੀਆਂ। ਇਹ ਸਾਰਾ ਕੀ ਮਾਮਲਾ ਹੈ, bikram singh majithia ਨੂੰ ਕਿਹੜਾ ਵੱਡਾ ਝਟਕਾ ਲੱਗਿਆ ਜੇਲ੍ਹ ਦੇ ਵਿੱਚ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਨੂੰ ਲੱਗਿਆ ਵੱਡਾ ਝਟਕਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ bikram majithia ਦੇ ਸਾਰੇ ਰਸਤੇ ਬੰਦ ਕਰ ਦਿੱਤੇ ਹਨ। ਕਾਫੀ ਲੰਮੇ ਸਮੇਂ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਵੱਲੋਂ ਅੰਦਰੋਂ ਅੰਦਰੀ ਜਾਂਚ ਕੀਤੀ ਜਾ ਰਹੀ ਸੀ, ਕਿਹੜੀਆਂ ਕੰਪਨੀਆਂ ਦੇ ਵਿੱਚ ਪੈਸੇ ਇਨਵੈਸਟ ਕੀਤੇ ਹੋਏ ਨੇ, ਕਿਹੜੇ-ਕਿਹੜੇ ਇਹਨਾਂ ਦੇ ਰਿਸ਼ਤੇਦਾਰ bikram majithia ਦੇ ਕਾਲੇ ਕੰਮਾਂ ਦੇ ਵਿੱਚ ਇਨਵੋਲਵ ਨੇ। ਇੱਕ ਪਾਸੇ ਐਨਡੀਪੀਸੀ ਦਾ ਪਰਚਾ, ਦੂਸਰੇ ਪਾਸੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਮਾਮਲਾ, ਗਨੀਬ ਕੌਰ ਮਜੀਠੀਆ ਨੂੰ ਵੀ ਸਮਨ ਜਾਰੀ, bikram majithia ਦੇ ਸਾਲੇ ਗਜਪਤ ਸਿੰਘ ਗਰੇਵਾਲ ਨੂੰ ਵੀ ਸਮਨ ਜਾਰੀ। ਇਸ ਤੋਂ ਬਾਅਦ ਸਤਿਆਜੀਤ ਮਜੀਠੀਆ, ਜੋ ਰਿਸ਼ਤੇ ਵਿੱਚ bikram majithia ਦੇ ਪਿਤਾ ਅਤੇ ਮਾਤਾ ਨੂੰ ਵੀ ਸਮਨ ਜਾਰੀ। ਹਰ ਰਸਤਾ ਜਿਹੜਾ bikram majithia ਵੱਲ ਜਾਂਦਾ ਹੈ, ਉਸ ਰਸਤੇ ਨੂੰ ਬੰਦ ਬੜੀ ਬਖੂਬੀ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤਾ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ, ਕੋਈ ਮਾਫੀ ਨਹੀਂ, ਕਿਸੇ ਵੀ ਤਰ੍ਹਾਂ ਦੀ ਗੁੰਜਾਇਸ਼ ਨਹੀਂ। ਇਹਨਾਂ ਨੇ ਕਾਲੇ ਧੰਦੇ ਕੀਤੇ ਨੇ, ਇਹਨਾਂ ਦੀਆਂ ਗੱਡੀਆਂ ਦੇ ਵਿੱਚ ਚਿੱਟਾ ਵਿਕਿਆ ਹੈ, ਇਹਨਾਂ ਦੀਆਂ ਗੱਡੀਆਂ ਨੇ ਚਿੱਟੇ ਦਾ ਆਦਾਨ ਪ੍ਰਦਾਨ ਕੀਤਾ ਹੈ। ਇੱਕ ਪਾਸੇ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ, ਦੋ ਸੌ ਤੋਂ ਵੱਧ ਬੰਦਿਆਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ bikram majithia ਨੂੰ ਲੈ ਕੇ। ਹਾਲਾਂਕਿ ਚੈਲੰਜ ਕੀਤਾ ਗਿਆ ਸੀ bikram majithia ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਭਗਵੰਤ ਮਾਨਾ ਮੈਂ ਤੇਰੀਆਂ ਚੀਕਾਂ ਕਢਵਾ ਦਿਆਂਗਾ, ਲੇਕਿਨ bikram majithia ਪੈਸੇ ਦੇ ਨਸ਼ੇ ਦੇ ਵਿੱਚ ਭੁੱਲ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਮੁੱਖ ਮੰਤਰੀ ਹੋਣ ਦੇ ਨਾਲ ਨਾਲ ਉਹਨਾਂ ਦੇ ਕੋਲ ਗ੍ਰਹਿ ਮੰਤਰਾਲਾ ਵੀ ਹੈ। ਗ੍ਰਹਿ ਮੰਤਰਾਲੇ ਦਾ ਫਾਇਦਾ ਲੈਂਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ ਉਹ ਕਾਬਲੇ ਤਾਰੀਫ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਇਹੋ ਜਿਹੇ ਨਸ਼ਾ ਤਸਕਰਾਂ, ਧਨਾਢ ਬੰਦਿਆਂ ਨੂੰ ਹੱਥ ਪਾਉਣ ਲਈ ਜਿਗਰਾ ਚਾਹੀਦਾ ਹੈ। ਲੋਕ ਸਾਨੂੰ ਫੋਨ ਕਰ ਕਰਕੇ ਕਹਿੰਦੇ ਸੀ ਕਿ ਇਹਨਾਂ ਨਾਲ ਪੰਗਾ ਨਾ ਲਓ, ਤੇ ਅਸੀਂ ਕਿਹਾ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਨਸ਼ੇ ਦੀਆਂ ਪੰਜਾਬ ਦੇ ਵਿੱਚੋਂ ਜੜ੍ਹਾਂ ਪੁੱਟੀਆਂ ਜਾਣਗੀਆਂ, ਤੇ ਜਿਨ੍ਹਾਂ ਦੇ ਰਾਜ ਵਿੱਚ ਨਸ਼ਾ ਵਿਕਿਆ, ਜਿਨ੍ਹਾਂ ਨੇ ਨਸ਼ੇ ਵਿਕਾਉਣ ਦੇ ਵਿੱਚ ਮਦਦ ਕੀਤੀ, ਜਿਨ੍ਹਾਂ ਨੇ ਨਸ਼ੇ ਤੋਂ ਅਰਬਾਂ ਖਰਬਾਂ ਰੁਪਏ ਬਣਾਏ, ਉਹ ਜੇਲ੍ਹ ਦੀ ਹਵਾ ਵੀ ਛਕਣਗੇ। ਤੇ ਉਹ ਗੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਜੇਕਰ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ, ਪੰਜਾਬ ਦੀ ਨਸਲਕੁਸ਼ੀ ਹੋਣ ਨੂੰ ਬਚਾਉਣ ਲਈ ਜੇਕਰ ਸਾਨੂੰ ਕੁਰਬਾਨੀ ਵੀ, ਸਾਨੂੰ ਪੰਗਾ ਵੀ ਲੈਣਾ ਪਿਆ, ਤੇ ਚਾਹੇ ਉਹ ਹੋਵੇ ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦਾ ਵੱਡਾ ਆਗੂ, ਉਸ ਨਾਲ ਅਸੀਂ ਪੰਗਾ ਲਵਾਂਗੇ ਵੀ। ਉਹਨਾਂ ਕਿਹਾ ਕਿ ਜਿਹੜੇ ਮੇਰੀਆਂ ਚੀਕਾਂ ਕਢਾਉਣ ਨੂੰ ਫਿਰਦੇ ਸੀ, ਉਹਨਾਂ ਦੀਆਂ ਨਾਭੇ ਦੇ ਵਿੱਚ ਚਰੜ ਭੁੰਡੀਆਂ ਅਤੇ ਚੀਕਾਂ ਨਿਕਲ ਰਹੀਆਂ ਨੇ। ਪੰਜਾਬ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀ ਅਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਜਿਹੜੇ ਸਬੂਤ ਮੋਹਾਲੀ ਦੀ ਸਥਾਨਕ ਅਦਾਲਤ ਵਿੱਚ bikram majithia ਦੇ ਵਿਰੁੱਧ ਪੇਸ਼ ਕੀਤੇ ਗਏ, ਉਹ ਸਬੂਤ, ਉਹ ਦਲੀਲਾਂ, ਅਪੀਲਾਂ ਅਤੇ ਤੱਥ ਕਾਫੀ ਨੇ ਲੰਮਾ ਸਮਾਂ ਸਜ਼ਾ ਦਿਵਾਉਣ ਲਈ bikram majithia ਨੂੰ। ਹਾਲਾਂਕਿ bikram majithia ਦੇ ਵਕੀਲਾਂ ਵੱਲੋਂ, bikram majithia ਦੇ ਪਰਿਵਾਰ ਵੱਲੋਂ, ਖੁਦ bikram majithia ਵਾਰ-ਵਾਰ ਚੀਕਾਂ ਮਾਰ ਕੇ ਕਹਿ ਰਹੇ ਨੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਮੇਰੇ ਤੇ ਕਾਰਵਾਈ ਕੀਤੀ ਗਈ ਹੈ, ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ, ਮੈਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚੋਂ ਹਰੀ ਝੰਡੀ ਮਿਲੀ ਹੋਈ ਹੈ, ਮੈਨੂੰ ਕਲੀਨ ਚਿੱਟ ਮਿਲੀ ਹੋਈ ਹੈ ਦੇਸ਼ ਦੀ ਮਾਣਯੋਗ ਅਦਾਲਤ ਸੁਪਰੀਮ ਕੋਰਟ ਵੱਲੋਂ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਜਿਹੜੇ ਲੋਕ ਜਿਹੜੇ ਲੋਕਾਂ ਦੇ ਨਸ਼ੇ ਦੇ ਨਾਲ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਹੋ ਗਈਆਂ, ਉਹਨਾਂ ਨੂੰ ਮਾਫੀ ਨਹੀਂ, ਉਹਨਾਂ ਨੂੰ ਜੇਲ੍ਹ ਦੀ ਹਵਾ ਖਾਣੀ ਪਵੇਗੀ ਅਤੇ ਉਹਨਾਂ ਉੱਤੇ ਕਾਨੂੰਨੀ ਕਾਰਵਾਈ ਅਤੇ ਕਾਨੂੰਨ ਕਾਨੂੰਨ ਉਹਨਾਂ ਨੂੰ ਸਜ਼ਾ ਵੀ ਦੇਵੇਗਾ। ਉਹਨਾਂ ਕਿਹਾ ਕਿ ਇਹਨਾਂ ਦੇ ਮਾਮਲੇ ਹੀ ਬੜੇ ਗੁੰਝਲਦਾਰ ਨੇ। ਅੱਜ ਫਿਰ ਦੁਬਾਰਾ ਪੇਸ਼ੀ ਹੋਈ bikram majithia ਦੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਅੱਜ bikram majithia ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਹੋਈ। ਇਸ ਮਾਮਲੇ ਵਿੱਚ bikram majithia ਨੂੰ ਅਜੇ ਕੋਈ ਰਾਹਤ ਨਹੀਂ ਮਿਲੀ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਰਾਹਤ ਨਹੀਂ bikram majithia ਨੂੰ, ਕਿਉਂਕਿ bikram majithia ਦੇ ਸਾਰੇ ਰਸਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪ੍ਰਸ਼ਾਸਨ ਨੇ ਬੰਦ ਕੀਤੇ ਹੋਏ ਨੇ। ਹਾਲਾਂਕਿ ਕੈਬਨਿਟ ਦੇ ਵਿੱਚ ਵੀ ਮਤਾ ਪਾ ਦਿੱਤਾ ਗਿਆ ਹੈ, ਉਹ ਮਤਾ ਪਹੁੰਚ ਗਿਆ ਹੈ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਕੋਲ। ਜਦੋਂ ਉਸ ਵੱਲੋਂ ਹਰੀ ਝੰਡੀ ਮਿਲ ਗਈ ਪੰਜਾਬ ਦੇ ਰਾਜਪਾਲ ਵੱਲੋਂ, ਤਾਂ ਫਿਰ ਕਾਨੂੰਨੀ ਸ਼ਿਕੰਜਾ ਹੋਰ ਵੀ bikram majithia ਤੇ ਕੱਸਿਆ ਜਾਵੇਗਾ, ਕਿਉਂਕਿ ਸੰਮਨ ਜਾਰੀ ਹੋਏ ਹੋਏ ਨੇ ਗਨੀਵ ਕੌਰ ਮਜੀਠੀਆ ਨੂੰ। ਹਾਲਾਂਕਿ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਮਾਲ ਮਹਿਕਮੇ ਨੂੰ ਚੈਲੰਜ ਕੀਤਾ ਹੈ, ਲੇਕਿਨ ਇਸ ਦੇ ਬਾਵਜੂਦ ਪੰਜਾਬ ਨੇ ਆਪਣੀ ਦਾਅਵੇਦਾਰੀ ਠੋਕ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਰਾਹਤ ਨਹੀਂ ਮਿਲੀ, ਸਰਕਾਰ ਨੇ ਆਪਣਾ ਜਵਾਬ ਦਾਇਰ ਕਰਨ ਲਈ ਕੋਰਟ ਤੋਂ ਸਮਾਂ ਮੰਗਿਆ ਹੈ। ਇਸ ਮਾਮਲੇ ਦੀ ਅਗਲੀ ਸੁਣਵਾਈ ਉਨੱਤੀ ਅਕਤੂਬਰ ਨੂੰ ਹੋਵੇਗੀ। ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ bikram majithia ਜੇਲ੍ਹ ਵਿੱਚ ਬੰਦ ਹਨ। ਵਿਜੀਲੈਂਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮਜੀਠੀਆ ਨੂੰ ਜ਼ਮਾਨਤ ਨਹੀਂ ਮਿਲ ਰਹੀ ਅਤੇ ਨਿਆਂਇਕ ਹਿਰਾਸਤ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਮਜੀਠੀਆ ਨੇ ਆਪਣੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ ਸੀ ਅਤੇ ਪਟੀਸ਼ਨ ਪਟੀਸ਼ਨ ਵੀ ਪਾਈ ਸੀ, ਪਰ ਅਜੇ ਤੱਕ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਰਾਹਤ ਨਾ ਤਾਂ ਮੋਹਾਲੀ ਦੀ ਸਥਾਨਕ ਸਥਾਨਕ ਅਦਾਲਤ ਵੱਲੋਂ ਅਤੇ ਨਾ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ। ਇਸ ਮਾਮਲੇ ਵਿੱਚ ਜਾਂਚ ਏਜੰਸੀਆਂ ਨੇ ਲਗਭਗ ਚਾਲੀ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ ਦਾਖਲ ਕੀਤੀ ਹੈ। ਦੋ ਸੌ ਤੋਂ ਵੱਧ ਗਵਾਹਾਂ ਦੇ ਬਿਆਨ ਦਰਜ ਕੀਤੇ ਹਨ। ਕੋਰਟ ਨੇ ਉਹਨਾਂ ਦੀ ਜ਼ਮਾਨਤ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਸੀ, ਜਿਸ ਦੇ ਚਲਦੇ ਉਹ ਹੁਣ ਤੱਕ ਜੇਲ੍ਹ ਦੇ ਵਿੱਚ ਨੇ। ਮੋਹਾਲੀ ਦੀ ਸਥਾਨਕ ਅਦਾਲਤ ਨੇ bikram majithia ਵੱਲੋਂ ਜਿਹੜੀ ਜ਼ਮਾਨਤ ਦੀ ਅਪੀਲ ਪਾਈ ਗਈ ਸੀ, ਉਸ ਨੂੰ ਪੂਰੀ ਤਰ੍ਹਾਂ ਖਾਰਜ ਕਰ ਦਿੱਤਾ ਹੈ। ਹੁਣ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਅਪੀਲ ਪਾਈ ਹੈ, ਲੇਕਿਨ ਉੱਥੋਂ ਕੋਈ ਰਾਹਤ ਨਹੀਂ ਮਿਲੀ। ਉਨੱਤੀ ਅਕਤੂਬਰ ਨੂੰ ਪਤਾ ਲੱਗੇਗਾ bikram majithia ਦੇ ਕੇਸ ਨੂੰ ਲੈ ਕੇ। ਜੇਕਰ ਇੱਥੋਂ ਰਾਹਤ ਨਹੀਂ ਮਿਲਦੀ ਤਾਂ ਫਿਰ ਇੱਕੋ ਹੀ ਹੱਲ ਹੈ bikram majithia ਦੇ ਕੋਲ, ਉਹਨਾਂ ਨੂੰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਵੇਗਾ। ਲੇਕਿਨ ਉਸ ਤੋਂ ਪਹਿਲਾਂ ਕਿ bikram majithia ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣ, ਉਥੋਂ ਰਾਹਤ ਮੰਗਣ, ਉਥੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕਰਨ ਕਿ ਮੇਰੇ ਉੱਤੇ ਗੈਰ ਕਾਨੂੰਨੀ ਕਾਰਵਾਈ ਕੀਤੀ ਗਈ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਪੁਲਿਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਲਗਾਤਾਰ ਵੱਡੀਆਂ ਕਾਰਵਾਈਆਂ ਕਰ ਰਹੇ ਨੇ bikram majithia ਤੇ। ਧੰਨਵਾਦ।
ਜੀ ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਜੇਲ੍ਹ ਦੇ ਵਿੱਚ ਬੈਠੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ bikram majithia ਨੂੰ ਅਦਾਲਤ ਦੇ ਵਿੱਚੋਂ ਲੱਗਾ ਵੱਡਾ ਝਟਕਾ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜ਼ਮਾਨਤ ਦੀ ਪਟੀਸ਼ਨ ਦਾਇਰ ਕੀਤੀ ਸੀ, ਲੇਕਿਨ ਅਦਾਲਤ ਨੇ bikram singh majithia ਦੀ ਜ਼ਮਾਨਤ ਨੂੰ ਰੱਦ ਕਰ ਦਿੱਤਾ ਹੈ, ਕਿਉਂਕਿ ਅਦਾਲਤ ਦੇ ਵਿੱਚ ਵਿਜੀਲੈਂਸ ਡਿਪਾਰਟਮੈਂਟ ਨੇ, ਪੰਜਾਬ ਪੁਲਿਸ ਨੇ, ਸੀਐਮ ਪੰਜਾਬ ਨੇ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਹੈ, ਕਿਵੇਂ ਪੰਜਾਬ ਨੂੰ ਨੁਕਸਾਨ ਪਹੁੰਚਾਇਆ ਗਿਆ, ਚਿੱਟਾ ਵੇਚਿਆ ਗਿਆ, ਪੰਜਾਬ 'ਚੋਂ ਅਸਲਾ ਬਾਹਰ ਭੇਜਿਆ ਗਿਆ ਤੇ ਉਸ ਹਥਿਆਰਾਂ ਦੇ ਬਦਲੇ ਚਿੱਟਾ ਲਿਆ ਕੇ ਵੇਚਿਆ ਗਿਆ।
ਲੱਖਾਂ ਮਾਵਾਂ ਦੀ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕੀਤੀਆਂ ਗਈਆਂ। ਪੰਜਾਬ ਦੇ ਨੌਜਵਾਨਾਂ ਤੇ ਜ਼ੁਲਮ ਕੀਤਾ ਗਿਆ, ਉਹਨਾਂ ਨੂੰ ਕਤਲ ਕੀਤਾ ਗਿਆ ਚਿੱਟਾ ਵੇਚ ਕੇ, ਤਸ਼ੱਦਦ ਕਰਵਾਇਆ ਗਿਆ, ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕਰਵਾਇਆ ਗਿਆ। ਇਹੀ ਵਜ੍ਹਾ ਕਿ ਕਿਸੇ ਵੀ ਸੂਰਤ ਮੋਹਾਲੀ ਦੀ ਅਦਾਲਤ ਹੋਏ ਜਾਂ ਪੰਜਾਬ ਹਰਿਆਣਾ ਹਾਈ ਕੋਰਟ ਹੋਏ, bikram singh majithia ਨੂੰ ਜ਼ਮਾਨਤ ਦੇਣ ਦੇ ਉੱਤੇ ਕੋਈ ਵੀ ਜੱਜ ਰਾਜ਼ੀ ਨਹੀਂ ਹੈ, ਕਿਉਂਕਿ bikram singh majithia ਅਗਰ ਜੇਲ੍ਹੋਂ ਬਾਹਰ ਆਂਦਾ ਹੈ ਤੇ ਆਪਣਾ ਅਸਰੋ ਰਸੂਖ ਯੂਜ਼ ਕਰੇਗਾ ਤੇ ਵਿਜੀਲੈਂਸ ਡਿਪਾਰਟਮੈਂਟ ਦੀ ਜਿਹੜੀ ਜਾਂਚ ਚੱਲ ਰਹੀ ਹੈ ਉਹਦੇ ਵਿੱਚ ਰੁਕਾਵਟ ਪਾਏਗਾ। ਸੀਐਮ ਪੰਜਾਬ ਨੇ ਬੋਲਿਆ ਕਿਸੇ ਤਰ੍ਹਾਂ ਦੀ ਮਾਫੀ ਨਹੀਂ, ਕਿਸੇ ਤਰ੍ਹਾਂ ਦਾ ਤਾਵੁਨ ਨਹੀਂ ਇਹਨਾਂ ਨਾਲ। ਇਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਚਿੱਟੇ ਨਾਲ ਮਾਰਿਆ, ਲੱਖਾਂ ਮਾਵਾਂ ਦੇ ਇਹਨਾਂ ਨੇ ਘਰ ਉਜਾੜੇ ਨੇ। ਉਹ ਮਾਵਾਂ ਅੱਜ ਵੀ ਆਪਣੇ ਬੱਚਿਆਂ ਨੂੰ ਯਾਦ ਕਰਕੇ ਰੋਂਦੀਆਂ ਨੇ। ਇਹੀ ਵਜ੍ਹਾ ਕਿ ਸੀਐਮ ਪੰਜਾਬ ਨੇ ਪੱਕੇ ਪੈਰਾਂ ਤੇ ਹੱਥ ਪਾਇਆ। Vigilance department, Punjab police Bikram Singh Majithia ਦੇ ਠਿਕਾਣਿਆਂ ਤੇ ਛਾਪੇ ਮਾਰ ਰਹੀ ਹੈ। ਦੋ ਸੌ ਤੋਂ ਵੱਧ ਲੋਕਾਂ ਦੀ ਜਾਂਚ ਕੀਤੀ ਗਈ ਹੈ, ਬੈਂਕ ਖਾਤਿਆਂ ਦੀ ਸਾਰੀ ਤਹਿਕੀਕਾਤ ਕੀਤੀ ਗਈ ਹੈ। ਸੱਤ ਸੌ ਕਰੋੜ ਦੀ ਟ੍ਰਾਂਜੈਕਸ਼ਨ bikram singh majithia ਦੇ ਬੈਂਕ ਖਾਤਿਆਂ ਚੋਂ ਡਿਫਰੈਂਟ ਬੈਂਕ ਖਾਤਿਆਂ ਦੇ ਵਿੱਚ ਹੋਈਆਂ ਨੇ ਤੇ ਪੰਜਾਬ ਦਾ ਬੱਚਾ ਬੱਚਾ ਜਾਣਦਾ bikram singh majithia ਜਿਹੜਾ ਚਿੱਟੇ ਦਾ ਤਸਕਰ ਸੀ। ਸੱਤਾ ਤੇ ਪਿੰਦੀ ਦੇ ਨਾਲ ਮਿਲ ਕੇ ਉਹਨੇ ਇੰਟਰਨੈਸ਼ਨਲ ਡਰੱਗ ਡੀਲਰ ਜਿਹੜੇ ਸਨ, ਉਸ ਰੈਕਟ ਦੇ ਮੈਂਬਰ ਸਨ, ਉਹਨਾਂ ਦੇ ਨਾਲ ਮਿਲ ਕੇ ਉਹਨਾਂ ਨੂੰ ਆਪਣੀ ਸਰਕਾਰੀ ਗੱਡੀਆਂ 'ਚ ਪੰਜਾਬ ਦੀ ਨੌਜਵਾਨੀ ਨੂੰ ਤਬਾਹ ਕੀਤਾ। ਤੇ ਪੰਜਾਬ ਦੇ ਨੌਜਵਾਨ ਲੋਕਾਂ ਦਾ ਕਹਿਣਾ ਹੈ ਕਿ ਕਿਸੇ ਵੀ ਸੂਰਤ bikram singh majithia ਨੂੰ ਜੇਲ੍ਹੋਂ ਬਾਹਰ ਨਹੀਂ ਆਉਣਾ ਚਾਹੀਦਾ ਤੇ ਪੰਜਾਬ ਦੇ ਲੋਕ ਸੀਐਮ ਪੰਜਾਬ ਦੇ ਨਾਲ ਖੜੇ ਨੇ। ਤੁਸੀਂ ਕੀ ਸੋਚਦੇ ਹੋ, ਪੰਜਾਬ ਹਰਿਆਣਾ ਹਾਈ ਕੋਰਟ 'ਚੋਂ bikram majithia ਦੀ ਜ਼ਮਾਨਤ ਰੱਦ ਹੋਣਾ ਤੇ bikram majithia ਨੂੰ ਜੇਲ੍ਹ ਦੇ ਵਿੱਚ ਲੱਗਿਆ ਵੱਡਾ ਝਟਕਾ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ। ਗੁੱਡ ਬਾਏ, ਅੱਲਾ ਹਾਫਿਜ਼।